ਪੀਜੀਆਈ ਦੇ ਨਾਲ ਲੱਗਦੇ ਅਗਰ ਕੈਂਬਵਾਲਾ ਦੀ ਗੱਲ ਕੀਤੀ ਜਾਵੇ ਤੇ ਕਰੀਬ ਦੁਪਹਿਰ ਦੀ ਗੱਲ ਦੱਸੀ ਜਾ ਰਹੀ ਹੈ, ਉੱਥੇ ਹੜਕੰਪ ਮਚ ਗਿਆ। ਇੱਕ ਮਹਿਲਾ ਵੱਲੋਂ ਜਿਹੜੀ ਹੈ ਉੱਥੇ ਪੁਸ਼ਟੀ ਕੀਤੀ ਗਈ ਹੈ ਕਿ ਇੱਕ ਬੰਬ ਸ਼ੈਲ ਜਿਹੜਾ ਹੈ ਉੱਥੇ ਮਿਲਿਆ ਹੈ। ਤੁਰੰਤ ਜਿਹੜੀ ਹੈ ਪੁਲਿਸ ਕੰਟਰੋਲ ਰੂਮ ਨੂੰ ਜਿਹੜੀ ਹੈ ਸ਼ਿਕਾਇਤ ਦਿੱਤੀ ਗਈ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਬੰਬ ਸ਼ੈਲ ਨੂੰ ਜਿਹੜਾ ਹੈ ਕਬਜ਼ੇ ਦੇ ਵਿੱਚ ਜਿਹੜਾ ਹੈ ਲੈ ਲਿੱਤਾ ਜਾਂਦਾ ਹੈ, ਉਹਨੂੰ ਜਿਹੜਾ ਹੈ ਮਿੱਟੀ ਦੇ ਨਾਲ ਜਿਹੜਾ ਹੈ ਚਾਰੋਂ ਤਰਫੋਂ ਜਿਹੜਾ ਹੈ ਘੇਰ ਲਿੱਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਜਿਹੜੀ ਹੈ, ਇਸ ਤੋਂ ਪਹਿਲਾਂ ਵੀ ਇੱਕ ਵਾਰ ਜਿਹੜਾ ਹੈ ਬੰਬ ਸ਼ੈਲ ਜਿਹੜਾ ਹੈ ਮਿਲਿਆ ਸੀਗਾ ਤੇ ਸਾਫ਼ ਤੌਰ ਤੇ ਜਿਹੜੇ ਆਲਾ ਅਧਿਕਾਰੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਹਿਲਾਂ ਜਦੋਂ ਲੜਾਈ ਲੱਗੀ ਸੀ, ਉਸ ਦਰਮਿਆਨ ਦੇ ਜਿਹੜੇ ਬੰਬ ਸ਼ੈਲ ਹੈ ਹੋ ਸਕਦੇ ਹੈ, ਕਿਉਂਕਿ ਜਿਸ ਜਗ੍ਹਾ ਤੇ ਇਹ ਬੰਬ ਸ਼ੈਲ ਮਿਲਿਆ ਹੈ ਉੱਥੇ ਕਬਾੜੀ ਦੀ ਦੁਕਾਨ ਹੈ, ਉਹਦੇ ਕੋਲ ਹੀ ਇਹ ਬੰਬ ਸ਼ੈਲ ਜਿਹੜਾ ਹੈ ਮਿਲਿਆ ਹੈ। ਇਹ ਵੀ ਪ੍ਰਯਾਸ ਲਗਾਏ ਜਾ ਰਹੇ ਨੇ ਕਿ ਜਿਹੜਾ ਕਬਾੜੀ ਹੈ ਉਹਦੇ ਕੋਲ ਜਿਹੜਾ ਹੈ ਇਹ ਜਿਹੜੇ ਬੰਬ ਸ਼ੈਲ ਜਾਂ ਤਾਂ ਕਿਸੇ ਇਕੱਠਾ ਜਿਹੜਾ ਜੋ ਸਮਾਨ ਉਹਨੇ ਖਰੀਦਿਆ ਹੋਏਗਾ ਉਹਦੇ ਵਿੱਚ ਆ ਗਿਆ। ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਸਾਫ਼ ਤੌਰ ਤੇ ਪੁਲਿਸ ਦਾ ਇਹੀ ਮੰਨਣਾ ਹੈ ਕਿ ਉਹ ਜਿਹੜੇ ਬੰਬ ਸ਼ੈਲ ਸੀਗਾ, ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਬੰਬ ਸ਼ੈਲ ਜਿਹੜੇ ਨੇ ਉਹ ਮੰਨੇ ਜਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਸੁਖਨਾ ਜਿਹੜਾ ਲੇਕ ਦਾ ਜਿਹੜਾ ਪਿਛਲਾ ਏਰੀਆ ਹੈਗਾ, ਉਹਦੇ ਜਿਹੜੇ ਜੰਗਲਸ ਨੇ ਉਹਨਾਂ ਦੇ ਵਿੱਚ ਮਿਲਿਆ ਸੀ। ਇਸ ਤੋਂ ਪਹਿਲਾਂ ਵੀ ਇੱਕ ਵਾਰੀ ਜਿਹੜਾ ਹੈ ਬੰਬ ਸ਼ੈਲ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਮਿਲ ਚੁੱਕਿਆ ਹੈ ਤੇ ਅਸੀਂ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਜਿਸ ਤਰ੍ਹਾਂ ਪਹਿਲਾਂ ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਵੀ ਇਹ ਜਿਹੜੇ ਬੰਬ ਸ਼ੈਲ ਹੈ ਹੋ ਸਕਦੇ ਨੇ, ਕਿਉਂਕਿ ਜਦੋਂ ਉਹ ਬੰਬ ਸ਼ੈਲ ਨੂੰ ਅਗਰ ਤੁਸੀਂ ਦੇਖਦੇ ਹੋ ਤੇ ਉਹਨੂੰ ਜਿਹੜਾ ਹੈ ਜੰਗ ਲੱਗਿਆ ਹੋਇਆ ਹੈ, ਕਾਫੀ ਪੁਰਾਣਾ ਬੰਬ ਸ਼ੈਲ ਮੰਨਿਆ ਜਾ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ। ਪੀਜੀਆਈ ਦੇ ਨਾਲ ਲੱਗਦੇ ਅਗਰ ਕੈਂਬਵਾਲਾ ਦੀ ਗੱਲ ਕੀਤੀ ਜਾਵੇ ਤੇ ਕਰੀਬ ਦੁਪਹਿਰ ਦੀ ਗੱਲ ਦੱਸੀ ਜਾ ਰਹੀ ਹੈ, ਉੱਥੇ ਹੜਕੰਪ ਮਚ ਗਿਆ। ਇੱਕ ਮਹਿਲਾ ਵੱਲੋਂ ਜਿਹੜੀ ਹੈ ਉੱਥੇ ਪੁਸ਼ਟੀ ਕੀਤੀ ਗਈ ਹੈ ਕਿ ਇੱਕ ਬੰਬ ਸ਼ੈਲ ਜਿਹੜਾ ਹੈ ਉੱਥੇ ਮਿਲਿਆ ਹੈ। ਤੁਰੰਤ ਜਿਹੜੀ ਹੈ ਪੁਲਿਸ ਕੰਟਰੋਲ ਰੂਮ ਨੂੰ ਜਿਹੜੀ ਹੈ ਸ਼ਿਕਾਇਤ ਦਿੱਤੀ ਗਈ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਬੰਬ ਸ਼ੈਲ ਨੂੰ ਜਿਹੜਾ ਹੈ ਕਬਜ਼ੇ ਦੇ ਵਿੱਚ ਜਿਹੜਾ ਹੈ ਲੈ ਲਿੱਤਾ ਜਾਂਦਾ ਹੈ, ਉਹਨੂੰ ਜਿਹੜਾ ਹੈ ਮਿੱਟੀ ਦੇ ਨਾਲ ਜਿਹੜਾ ਹੈ ਚਾਰੋਂ ਤਰਫੋਂ ਜਿਹੜਾ ਹੈ ਘੇਰ ਲਿੱਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਜਿਹੜੀ ਹੈ, ਇਸ ਤੋਂ ਪਹਿਲਾਂ ਵੀ ਇੱਕ ਵਾਰ ਜਿਹੜਾ ਹੈ ਬੰਬ ਸ਼ੈਲ ਜਿਹੜਾ ਹੈ ਮਿਲਿਆ ਸੀਗਾ ਤੇ ਸਾਫ਼ ਤੌਰ ਤੇ ਜਿਹੜੇ ਆਲਾ ਅਧਿਕਾਰੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਹਿਲਾਂ ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਜਿਹੜੇ ਬੰਬ ਸ਼ੈਲ ਹੈ ਹੋ ਸਕਦੇ ਹੈ, ਕਿਉਂਕਿ ਜਿਸ ਜਗ੍ਹਾ ਤੇ ਇਹ ਬੰਬ ਸ਼ੈਲ ਮਿਲਿਆ ਹੈ ਉੱਥੇ ਕਬਾੜੀ ਦੀ ਦੁਕਾਨ ਹੈ, ਉਹਦੇ ਕੋਲ ਹੀ ਇਹ ਬੰਬ ਸ਼ੈਲ ਜਿਹੜਾ ਹੈ ਮਿਲਿਆ ਹੈ। ਇਹ ਵੀ ਪ੍ਰਯਾਸ ਲਗਾਏ ਜਾ ਰਹੇ ਨੇ ਕਿ ਜਿਹੜਾ ਕਬਾੜੀ ਹੈ ਉਹਦੇ ਕੋਲ ਜਿਹੜਾ ਹੈ ਇਹ ਜਿਹੜੇ ਬੰਬ ਸ਼ੈਲ ਜਾਂ ਤਾਂ ਕਿਸੇ ਇਕੱਠਾ ਜਿਹੜਾ ਜੋ ਸਮਾਨ ਉਹਨੇ ਖਰੀਦਿਆ ਹੋਏਗਾ ਉਹਦੇ ਵਿੱਚ ਆ ਗਿਆ। ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਸਾਫ਼ ਤੌਰ ਤੇ ਪੁਲਿਸ ਦਾ ਇਹੀ ਮੰਨਣਾ ਹੈ ਕਿ ਉਹ ਜਿਹੜੇ ਬੰਬ ਸ਼ੈਲ ਸੀਗਾ, ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਬੰਬ ਸ਼ੈਲ ਜਿਹੜੇ ਨੇ ਉਹ ਮੰਨੇ ਜਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਸੁਖਨਾ ਜਿਹੜਾ ਲੇਕ ਦਾ ਜਿਹੜਾ ਪਿਛਲਾ ਏਰੀਆ ਹੈਗਾ, ਉਹਦੇ ਜਿਹੜੇ ਜੰਗਲਸ ਨੇ ਉਹਨਾਂ ਦੇ ਵਿੱਚ ਮਿਲਿਆ ਸੀ। ਇਸ ਤੋਂ ਪਹਿਲਾਂ ਵੀ ਇੱਕ ਵਾਰੀ ਜਿਹੜਾ ਹੈ ਬੰਬ ਸ਼ੈਲ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਮਿਲ ਚੁੱਕਿਆ ਹੈ ਤੇ ਅਸੀਂ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਜਿਸ ਤਰ੍ਹਾਂ ਪਹਿਲਾਂ ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਵੀ ਇਹ ਜਿਹੜੇ ਬੰਬ ਸ਼ੈਲ ਹੈ ਹੋ ਸਕਦੇ ਨੇ, ਕਿਉਂਕਿ ਜਦੋਂ ਉਹ ਬੰਬ ਸ਼ੈਲ ਨੂੰ ਅਗਰ ਤੁਸੀਂ ਦੇਖਦੇ ਹੋ ਤੇ ਉਹਨੂੰ ਜਿਹੜਾ ਹੈ ਜੰਗ ਲੱਗਿਆ ਹੋਇਆ ਹੈ, ਕਾਫੀ ਪੁਰਾਣਾ ਬੰਬ ਸ਼ੈਲ ਮੰਨਿਆ ਜਾ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।
ਪੀਜੀਆਈ ਦੇ ਨਾਲ ਲੱਗਦੇ ਅਗਰ ਕੈਂਬਵਾਲਾ ਦੀ ਗੱਲ ਕੀਤੀ ਜਾਵੇ ਤੇ ਕਰੀਬ ਦੁਪਹਿਰ ਦੀ ਗੱਲ ਦੱਸੀ ਜਾ ਰਹੀ ਹੈ, ਉੱਥੇ ਹੜਕੰਪ ਮਚ ਗਿਆ। ਇੱਕ ਮਹਿਲਾ ਵੱਲੋਂ ਜਿਹੜੀ ਹੈ ਉੱਥੇ ਪੁਸ਼ਟੀ ਕੀਤੀ ਗਈ ਹੈ ਕਿ ਇੱਕ ਬੰਬ ਸ਼ੈਲ ਜਿਹੜਾ ਹੈ ਉੱਥੇ ਮਿਲਿਆ ਹੈ। ਤੁਰੰਤ ਜਿਹੜੀ ਹੈ ਪੁਲਿਸ ਕੰਟਰੋਲ ਰੂਮ ਨੂੰ ਜਿਹੜੀ ਹੈ ਸ਼ਿਕਾਇਤ ਦਿੱਤੀ ਗਈ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਬੰਬ ਸ਼ੈਲ ਨੂੰ ਜਿਹੜਾ ਹੈ ਕਬਜ਼ੇ ਦੇ ਵਿੱਚ ਜਿਹੜਾ ਹੈ ਲੈ ਲਿੱਤਾ ਜਾਂਦਾ ਹੈ, ਉਹਨੂੰ ਜਿਹੜਾ ਹੈ ਮਿੱਟੀ ਦੇ ਨਾਲ ਜਿਹੜਾ ਹੈ ਚਾਰੋਂ ਤਰਫੋਂ ਜਿਹੜਾ ਹੈ ਘੇਰ ਲਿੱਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਜਿਹੜੀ ਹੈ, ਇਸ ਤੋਂ ਪਹਿਲਾਂ ਵੀ ਇੱਕ ਵਾਰ ਜਿਹੜਾ ਹੈ ਬੰਬ ਸ਼ੈਲ ਜਿਹੜਾ ਹੈ ਮਿਲਿਆ ਸੀਗਾ ਤੇ ਸਾਫ਼ ਤੌਰ ਤੇ ਜਿਹੜੇ ਆਲਾ ਅਧਿਕਾਰੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਹਿਲਾਂ ਲੜਾਈ ਲੱਗੀ ਸੀ, ਉਸ ਦਰਮਿਆਨ ਦੇ ਜਿਹੜੇ ਬੰਬ ਸ਼ੈਲ ਹੈ ਹੋ ਸਕਦੇ ਹੈ, ਕਿਉਂਕਿ ਜਿਸ ਜਗ੍ਹਾ ਤੇ ਇਹ ਬੰਬ ਸ਼ੈਲ ਮਿਲਿਆ ਹੈ ਉੱਥੇ ਕਬਾੜੀ ਦੀ ਦੁਕਾਨ ਹੈ, ਉਹਦੇ ਕੋਲ ਹੀ ਇਹ ਬੰਬ ਸ਼ੈਲ ਜਿਹੜਾ ਹੈ ਮਿਲਿਆ ਹੈ। ਇਹ ਵੀ ਪ੍ਰਯਾਸ ਲਗਾਏ ਜਾ ਰਹੇ ਨੇ ਕਿ ਜਿਹੜਾ ਕਬਾੜੀ ਹੈ ਉਹਦੇ ਕੋਲ ਜਿਹੜਾ ਹੈ ਇਹ ਜਿਹੜੇ ਬੰਬ ਸ਼ੈਲ ਜਾਂ ਤਾਂ ਕਿਸੇ ਇਕੱਠਾ ਜਿਹੜਾ ਜੋ ਸਮਾਨ ਉਹਨੇ ਖਰੀਦਿਆ ਹੋਏਗਾ ਉਹਦੇ ਵਿੱਚ ਆ ਗਿਆ। ਹੁਣ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਸਾਫ਼ ਤੌਰ ਤੇ ਪੁਲਿਸ ਦਾ ਇਹੀ ਮੰਨਣਾ ਹੈ ਕਿ ਉਹ ਜਿਹੜੇ ਬੰਬ ਸ਼ੈਲ ਸੀਗਾ, ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਬੰਬ ਸ਼ੈਲ ਜਿਹੜੇ ਨੇ ਉਹ ਮੰਨੇ ਜਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਸੁਖਨਾ ਜਿਹੜਾ ਲੇਕ ਦਾ ਜਿਹੜਾ ਪਿਛਲਾ ਏਰੀਆ ਹੈਗਾ, ਉਹਦੇ ਜਿਹੜੇ ਜੰਗਲਸ ਨੇ ਉਹਨਾਂ ਦੇ ਵਿੱਚ ਮਿਲਿਆ ਸੀ। ਇਸ ਤੋਂ ਪਹਿਲਾਂ ਵੀ ਇੱਕ ਵਾਰੀ ਜਿਹੜਾ ਹੈ ਬੰਬ ਸ਼ੈਲ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਮਿਲ ਚੁੱਕਿਆ ਹੈ ਤੇ ਅਸੀਂ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਜਿਸ ਤਰ੍ਹਾਂ ਪਹਿਲਾਂ ਜਦੋਂ ਲੜਾਈ ਲੱਗੀ ਸੀ ਉਸ ਦਰਮਿਆਨ ਦੇ ਵੀ ਇਹ ਜਿਹੜੇ ਬੰਬ ਸ਼ੈਲ ਹੈ ਹੋ ਸਕਦੇ ਨੇ, ਕਿਉਂਕਿ ਜਦੋਂ ਉਹ ਬੰਬ ਸ਼ੈਲ ਨੂੰ ਅਗਰ ਤੁਸੀਂ ਦੇਖਦੇ ਹੋ ਤੇ ਉਹਨੂੰ ਜਿਹੜਾ ਹੈ ਜੰਗ ਲੱਗਿਆ ਹੋਇਆ ਹੈ, ਕਾਫੀ ਪੁਰਾਣਾ ਬੰਬ ਸ਼ੈਲ ਮੰਨਿਆ ਜਾ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।